ਨੰਬਰ ਤੇ ਆਈ ਹੈ ਝੋਟੀ ਇਹ ਧਨੌਲਾ ਮੰਡੀ ਤੋਂ, ਤੇ ਸਾਰੀ ਡਿਟੇਲ ਬਾਈਆਂ ਤੋਂ ਲੈ ਕੇ ਪੁੱਛਦੇ ਆ ਕਿੰਨੇ ਚਿਰ ਦੀ ਹੈ ਤੇ ਕੈ ਦੰਦ ਹੈ, ਸਾਰੀ ਡਿਟੇਲ ਪੋ ਲੈ ਕੇ ਜਾਣਕਾਰੀ ਦਿੰਦੇ ਆਂਗੇ। ਤੇ
ਨਾਲ ਦੋਸਤੋ, ਲਓ ਵੀ ਦੋਸਤੋ, ਜਿਹੜੇ ਖੀਰੀਆਂ ਕੱਟੀਆਂ ਦੇ ਵਿੱਚ ਪਹਿਲੇ ਨੰਬਰ ਤੇ ਕੱਟੀ ਆਈ ਆ ਧਨੌਲੇ ਪਸ਼ੂ ਮੇਲੇ ਤੇ, ਉਹਦੀ ਆਪਾਂ ਤੁਹਾਨੂੰ ਜਾਣਕਾਰੀ ਲੈ ਕੇ ਦਿੰਦੇ ਹੈਗੇ। ਤੇ ਪਹਿਲਾਂ ਤੁਸੀਂ ਜਿਹੜੀ ਬਾਈ ਨਾਲ ਆਪਾਂ ਕਰਦੇ ਹਾਂ ਗੱਲ। ਆ ਜਾਓ ਭਾਈ।
ਹਾਂਜੀ ਹਾਂਜੀ।
ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਪਹਿਲਾਂ ਤਾਂ ਬਾਈ ਵਧਾਈਆਂ ਤੁਹਾਨੂੰ, ਜਿਹੜਾ ਕੱਟੇ ਨੇ ਤੁਹਾਡਾ ਪਹਿਲਾ ਸਥਾਨ ਪ੍ਰਾਪਤ ਕੀਤਾ ਹੈਗਾ।
ਧੰਨਵਾਦ ਜੀ। ਧੰਨਵਾਦ ਵੀਰੇ ਬਹੁਤ ਬਹੁਤ।
ਤੇ ਬਾਈ ਕਿਹੜੇ ਕੈਟਾਗਰੀ 'ਚ ਇਹਨੇ ਪਹਿਲਾ ਸਥਾਨ ਪ੍ਰਾਪਤ ਕੀਤਾ?
ਇਹ ਜੀ ਖੀਰੀਆਂ
ਖੀਰੀਆਂ 'ਚ, ਠੀਕ ਆ। ਕਿੰਨੀਆਂ ਕੱਟੀਆਂ ਸੀ ਕੁੱਲ ਇੱਥੇ?
ਸੀਗੀਆਂ ਅੱਸੀ ਪਚਾਸੀ ਹਾਂਜੀ, ਪਹਿਲਾ ਸਥਾਨ ਪ੍ਰਾਪਤ।
ਅੱਸੀ ਪਚਾਸੀ, ਉਹਨਾਂ ਦੇ ਵਿੱਚ ਪਹਿਲਾ ਸਥਾਨ ਪ੍ਰਾਪਤ ਕੀਤਾ। ਠੀਕ ਆ। ਤੇ ਬਾਈ ਕਿਹੜੇ ਦੀ ਕੱਟੀ ਆ ਇਹ ਆਪਣੀ?
ਇਹ ਕੋਹੀਨੂਰ ਦੀ ਹੈ ਜੀ, ਐਨਡੀਐਫ ਵਾਲਿਆਂ ਦੀ।
ਕੋਹੇਨੂਰ ਦੀ, ਠੀਕ ਆ। ਤੇ ਮਾਂ ਦਾ ਰਿਕਾਰਡ ਇਹਦਾ?
ਮਾਂ ਥੱਲੇ ਸੀਗਾ ਜੀ ਬਾਈ ਤੇਈ ਕਿਲੋ ਦੁੱਧ, ਘਰ ਦੀ ਉਹ ਮੱਝ ਸੀ, ਜਾਣੀ ਅਸੀਂ ਲੈ ਕੇ ਆਂਦੇ ਸੀ ਹਰਿਆਣੇ ਤੋਂ ਜੀ।
ਠੀਕ ਆ ਜੀ,
ਹਾਂਜੀ ਹਾਂਜੀ, ਅਸੀਂ ਟੀਕਾ ਆਪੇ ਲਵਾਇਆ ਸੀ ਇਹਦੇ ਆਪਣੀ ਮਾਂ ਦੇ, ਤੇ ਫਿਰ ਘਰ ਦੀ ਉਹ ਪਾਲੀ ਹੋਈ ਸੀ।
ਠੀਕ ਆ, ਠੀਕ ਆ, ਠੀਕ ਆ ਜੀ। ਘਰ ਦੀ ਪਾਲੀ ਹੋਈ ਆਪਣੀ ਇਹ, ਠੀਕ ਆ।
ਹਾਂਜੀ, ਘਰ ਦੀ।
ਲੈ ਵੀ ਬਾਈਆਂ ਨੇ ਜਿਹੜਾ ਕੋਹੇਨੂਰ ਦਾ ਟੀਕਾ ਭਰਾਇਆ ਸੀ, ਜਿਹੜੀ ਇਹਦੀ ਮਾਂ ਸੀ ਉਹਦੇ ਥੱਲੇ ਬਾਈ ਕਿਲੋ ਦੁੱਧ ਸੀਗਾ, ਉਹ ਵੀ ਬਾਈ ਜਿਹੜੇ ਲੈ ਕੇ ਆਏ ਸੀ ਤੇ ਉਹਦੇ ਟੀਕਾ ਭਰਾਇਆ ਸੀ ਕੋਹੇਨੂਰ ਦਾ। ਤੇ ਅੱਜ ਮੇਲੇ ਤੋਂ ਇਹਨੇ ਪਹਿਲਾ ਸਥਾਨ ਪ੍ਰਾਪਤ ਕੀਤਾ। ਤੇ ਇੱਕ ਵਾਰੀ ਬਾਈ ਫੇਰ ਵਧਾਈਆਂ ਤੁਹਾਨੂੰ ਨਾ, ਤੇ ਬਹੁਤ ਬਹੁਤ ਮੁਬਾਰਕਾਂ ਬਾਈਆਂ ਨੂੰ।
ਧੰਨਵਾਦ ਵੀਰੇ ਬਹੁਤ।
ਪਹਿਲਾ ਸਥਾਨ ਆ ਜਿਹੜਾ ਮੇਲੇ ਤੋਂ ਆਹ ਕੱਟੀ ਨੇ ਕੋਹੇਨੂਰ ਦੀ ਕੱਟੀ ਹੈਗੀ। ਤੇ ਬਾਈ ਉਮਰ ਦੀ ਗੱਲ ਕਰੀਏ, ਉਮਰ ਕਿੰਨੀ ਕੁ ਇਹਦੀ ਹੁਣ?
ਇਹ ਛੱਬੀ ਮਹੀਨੇ ਦੀ ਹੈ।
ਛੱਬੀ ਮਹੀਨਿਆਂ ਦੀ ਆ ਉਮਰ ਇਹਦੀ, ਛੱਬੀ ਮਹੀਨਿਆਂ ਦੀ ਆ। ਤੇ ਬਾਕੀ ਬਾਈ ਨੂੰ ਇੱਕ ਵਾਰ ਫੇਰ ਵਧਾਈਆਂ, ਮੁਬਾਰਕਾਂ। ਤੇ ਆਜੋ ਦੂਜੇ ਤੀਜੇ ਨੰਬਰ ਆਈਆਂ ਕੱਟੀਆਂ ਜਿਹੜੀਆਂ ਦੇਖਦੇ ਆਪਾਂ ਉਹ ਵੀ ਬਾਈਆਂ ਨੇ ਜਿਹੜੀਆਂ ਆਈਆਂ ਕਿਹੜੀ ਜਗ੍ਹਾ ਤੋਂ। ਤੇ ਆਪਣਾ ਪਿੰਡ ਕਿਹੜਾ ਬਾਈ?
ਇਹ ਰਾਮਗੜ੍ਹ ਪਿੰਡ ਹੈ ਜੀ, ਲੁਧਿਆਣੇ ਜ਼ਿਲ੍ਹੇ ਦਾ ਜੀ।
ਲੁਧਿਆਣਾ ਜ਼ਿਲ੍ਹੇ ਦਾ ਰਾਮਗੜ੍ਹ ਪਿੰਡ ਆ, ਠੀਕ ਹੈ।
ਹਾਂਜੀ ਹਾਂਜੀ।
ਲੈ ਵੀ ਰਾਮਗੜ੍ਹ ਤੋਂ ਬਾਈ ਆਏ ਸੀ ਲੁਧਿਆਣਾ ਜ਼ਿਲ੍ਹੇ ਤੋਂ। ਤੇ ਬਾਕੀ ਬਹੁਤ ਸੋਹਣੀ ਕੱਟੀ ਆ, ਦੇਖ ਸਕਦੇ ਹੋ ਖੀਰਿਆਂ ਦੇ ਵਿੱਚ ਛੱਬੀ ਮਹੀਨੇ ਉਮਰ ਆ ਇਹਦੀ, ਕੋਹੇਨੂਰ ਦੀ ਕੱਟੀ ਆ।
ਲਓ ਬਈ, ਅਹ ਦਿਖਾਉਂਦੇ ਆ ਇੱਕ ਸ਼ਾਰਟ ਵੀਡੀਓ ਦੇ ਵਿੱਚ ਤੁਹਾਨੂੰ ਅਹ ਬੁੱਲ, ਤੇ ਇਹਦੀ ਹਾਈਟ ਬਾਰੇ ਇੱਕ ਵਾਰੀ ਚੈੱਕ ਕਰਵਾ ਦਿਆਂ। ਤੇ ਪੌਣੇ ਛੇ ਫੁੱਟ ਹਾਈਟ ਹੈ ਇਹਦੀ। ਸਾਰੀ ਜਾਣਕਾਰੀ ਬਾਈ ਤੋਂ ਆਪਾਂ ਲੈਂਦੇ ਹਾਂ। ਇੱਕ ਵਾਰੀ ਨਾਲੋਂ ਤੋਂ ਦਿਖਾ ਦਿਆਂ ਤੇ ਇੱਕ ਵਾਰੀ ਦੂਰੋਂ ਦਿਖਾ ਦਿਆਂ, ਤੇ ਸਾਰੀ ਬਾਈ ਤੋਂ ਡਿਟੇਲ ਲੈ ਕੇ ਦੱਸਦਾ।
ਯਾਰ
ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ।
ਹੋਰ ਕੀ ਹਾਲ ਹੈ?
ਵਧੀਆ, ਤੁਸੀਂ ਸੁਣਾਓ, ਠੀਕ ਹੋ?
ਹਾਂ ਜੀ, ਕਿਹੜਾ ਪਿੰਡ ਆਪਣਾ?
ਪਿੰਡ ਵਾਂਦਰਾ ਜੀ ਸਾਡਾ।
ਪੰਦਰਾਂ। ਅੱਛਾ, ਇਹ ਬੱਚਾ ਕਿੰਨੇ ਚਿਰ ਦਾ ਹੁਣ?
ਇਹ ਸਾਢੇ ਤਿੰਨ ਸਾਲ ਦਾ ਹੋ ਗਿਆ ਜੀ, ਚਾਰ ਦੰਦ ਦਾ।
ਸਾਢੇ ਤਿੰਨ ਸਾਲ ਦਾ, ਚਾਰ ਦੰਦ, ਸਾਢੇ ਤਿੰਨ ਸਾਲ ਦਾ।
ਹਾਂਜੀ।
ਤੇ ਉਚਾਈ ਕਿੰਨੀ ਹੈ ਜੀ ਇਹਦੀ?
ਇਹਦੀ ਉਚਾਈ ਹੈਗੀ ਛਿਆਹਠ ਸਤਾਹਠ ਇੰਚ ਹੈ ਜੀ, ਪੌਣੇ ਛੇ ਫੁੱਟ ਹੋਊ, ਸਾਢੇ ਨੌ ਫੁੱਟ।
ਅੱਛਾ, ਤੇ ਲੰਮਾਈ? ਸਾਢੇ ਨੌ। ਤੇ ਕੈ ਮਹੀਨੇ ਦਾ ਦੱਸਿਆ ਜੀ ਤੁਸੀਂ?
ਇਹ ਸਾਢੇ ਤਿੰਨ ਸਾਲ ਦਾ,
ਸਾਢੇ ਤਿੰਨ ਸਾਲ ਦਾ, ਠੀਕ ਆ ਜੀ। ਤੇ ਚਾਰ ਦੰਦ, ਤੇ ਕਿੰਨੇ ਮੇਲੇ ਦਿਖਾ ਚੁੱਕੇ ਹੋਣੇ ਇਹਨੂੰ?
ਚਾਰ ਦੰਦ ਦਾ। ਇਹਨਾਂ ਨੂੰ ਚਾ ਆ ਚੌਥਾ ਮੇਲਾ ਜੀ ਆਹ।
ਅੱਛਾ, ਠੀਕ ਹੈ।
ਹਾਂ, ਨੰਬਰ ਬਾਈ ਜਾਂ ਦੂਜਾ ਤੇ ਜਾਂ ਪਹਿਲਾ ਜਾਂ ਦੂਜਾ।
ਤੇ ਕਿੰਨੇ ਨੰਬਰ ਤੇ ਆਉਂਦਾ? ਦੂਜਾ ਜਾਂ ਪਹਿਲਾ ਜਾਂ ਦੂਜਾ ਜਾਂ ਪਹਿਲਾ।
ਹਾਂ
ਠੀਕ ਹੈ। ਪੁਸ਼ਕਰ ਗਏ ਸੀ?
ਹੈ ਜੀ, ਉੱਥੇ ਜਾਣਾ ਬਾਈ ਜੀ।
ਪੁਸ਼ਕਰ ਤਾਂ ਉੱਥੇ ਜਾਣਾ ਹਜੇ।
ਹਾਂ, ਜਾਵਾਂਗੇ, ਦਲੀਲ ਆ ਉਹ ਮਨ ਚ।
ਠੀਕ, ਅੱਛਾ, ਠੀਕ ਹੈ। ਤੇ ਤੁਹਾਡਾ ਮੋਬਾਈਲ ਨੰਬਰ ਬੋਲ ਦਿਓ ਇੱਕ ਵਾਰੀ।
ਨੜਿਨਵੇਂ ਇੱਕ ਚੁਤਾਲੀ ਚੌਵੀ ਤਿੰਨ ਸੌ ਚੁਰੰਜਾ,
ਹਾਂ, ਤੇ ਇੱਕ ਵਾਰੀ ਫੇਰ ਬੋਲਿਓ।
ਨੜਿਨਵੇਂ ਇੱਕ ਚੁਤਾਲੀ ਚੌਵੀ ਤਿੰਨ ਸੌ ਚੁਰੰਜਾ ਜੀ।
ਹਾਂ, ਲੈ ਬਾਈ, ਇੱਕ ਵਾਰੀ ਬੋਲਦੇ ਫੇਰ ਦਰਸ਼ਨ ਕਰਵਾ ਦਿਆਂ ਸਮਾਰ ਕੇ। ਤੇ ਆ ਲਓ ਜੀ,
ਮੈਂ ਆਪਦਾ ਐਡਰੈਸ ਬੋਲਣਾ।
ਇਹ ਆ ਲਓ ਜੀ, ਕਰੋ ਜੀ।
ਅੱਛਾ ਬਾਈ, ਪੰਜਾਹ ਹਜ਼ਾਰ ਦਾ ਇੰਨਾ ਮਹਿੰਗਾ ਯਾਰ।
ਹਾਂਜੀ, ਜੇ ਆਪਾਂ ਵੱਡੇ ਲੈਣੇ ਆ ਪੇਅਰ, ਉਹਦਾ ਲੱਖ ਰੁਪਈਆ ਜੀ।
ਅੱਛਾ, ਲੱਖ ਰੁਪਏ ਤੱਕ ਦੀ ਮਤਲਬ ਭੇਡ ਦਾ ਮੁੱਲ ਲੱਗ ਗਿਆ ਮਿੱਤਰੋ।
ਹਾਂਜੀ,
ਤੇ ਬਾਈ ਇਹ ਆਪਣੀ ਨਸਲ ਆ ਜਾਂ ਫਿਰ ਕਿੱਥੋਂ ਦੀ ਨਸਲ ਆ ਇਹਦੀ?
ਇਹ ਬਾਹਰਲੀ ਨਸਲ ਹੈ ਜੀ।
ਬਾਹਰਲੀ ਕਿੱਥੋਂ ਦੀ ਹੈਗੀ ਇਹ?
ਇਹ ਬਾਹਰ ਕੇਰਲਾ ਵਗੈਰਾ ਚੋਂ ਮੰਗਵਾਈਆਂ ਜੀ, ਉਧਰੋਂ ਹੀ ਆਈਆਂ ਨਾ।
ਅੱਛਾ, ਉੱਥੋਂ ਮਿਲਦੀਆਂ ਨੇ, ਮਤਲਬ ਆਪਣੇ ਪੰਜਾਬ ਦੀ ਬਰੀਡ ਨਹੀਂ ਹੈਗੀ ਇਹ।
ਹਾਂਜੀ ਹਾਂਜੀ।
ਤੇ ਬਾਈ ਇਹ ਮਤਲਬ ਇਹਨਾਂ ਦੇ ਬੱਚੇ ਵਗੈਰਾ ਜੇ ਲੈਣੇ ਹੋਣ,
ਇਹ ਨੰਬਰ ਤੇ ਕੰਟੈਕਟ ਕਰ ਲੈਣੀ, ਅਠਾਨਵੇਂ ਪੰਜ ਤਰਵੰਜਾ ਤੇਰਾਂ ਜ਼ੀਰੋ ਜ਼ੀਰੋ ਅੱਠ ਜੀ।
ਬਾਈ ਨੰਬਰ ਬੋਲਿਓ ਫਿਰ ਆਪਣਾ। ਅੱਛਾ, ਕਿੰਨੇ ਵੀ ਬੱਚੇ ਲੈਣੇ ਹੋਣ ਮਿਲ ਜਾਣਗੇ ਬਾਈ।
ਹਾਂਜੀ ਹਾਂਜੀ, ਜਿੰਨੇ ਮਰਜ਼ੀ।
ਤੇ ਬਾਈ ਇਹ ਮਤਲਬ ਦੇਖੋ, ਇਹਦੇ ਤਾਂ ਕੰਨ ਇਸ ਟਾਈਪ ਦੇ ਆ ਤੇ ਇਹਦੇ ਕੱਟ ਆ, ਮਤਲਬ ਇਹ ਕੱਟੇ ਹੋਏ ਆ ਜਾਂ ਫਿਰ ਇਸ?
ਇਹ ਫੀਮੇਲ 'ਚ ਘੱਟ ਹੁੰਦਾ ਜੀ।
ਅੱਛਾ, ਜਿਹੜੀ ਫੀਮੇਲ ਹੁੰਦੀ ਆ ਉਹਦੇ ਇਸ ਤਰੀਕੇ ਦੇ ਕੱਟ ਹੁੰਦੇ ਹੈਗੇ ਕੁਦਰਤੀ ਸਾਰਿਆਂ ਦੇ।
ਹਾਂਜੀ ਹਾਂਜੀ ਹਾਂਜੀ,
ਅੱਛਾ, ਇਹ ਕੁਦਰਤੀ, ਓਕੇ। ਤੇ ਇਹਨਾਂ ਦੀ ਬਾਈ ਮਤਲਬ ਇਹ ਹਾਈਟ ਮਤਲਬ ਹੁਣ ਪ੍ਰੋਪਰ ਆ, ਬਸ ਐਡੀ ਐਡੀਆਂ ਕੁ ਰਹਿੰਦੇ ਆ।
ਪ੍ਰੋਪਰ ਹੈ ਜੀ, ਇਹ ਵੱਡੇ ਪੇਅਰ ਹੈ ਜੀ।
ਇਹ ਜ਼ਿਆਦਾਤਰ ਜਿਵੇਂ ਹੁਣ ਕਈ ਵਾਰੀ ਹੁੰਦਾ ਨਾ ਕੋਈ ਆਪਾਂ ਜਿਹੜੇ ਜਾਨਵਰ ਨੂੰ ਕਿਸੇ ਮੀਟ ਪਰਪਸ ਲਈ ਜਾਂ ਕਿਸੇ ਉੱਨ ਪਰਪਸ ਲਈ ਪਾਲਦੇ ਆ, ਇਹ ਕਿਸ ਪਰਪਸ ਲਈ ਜ਼ਿਆਦਾਤਰ ਪਾਲੇ ਜਾਂਦੇ ਨੇ?
ਇਹਦਾ ਫੈਂਸੀ ਹੈ ਜੀ, ਸਜਾਵਟ ਵਾਸਤੇ ਹੀ ਪਾਲਦੇ ਆ।
ਫੈਂਸੀ ਸਜਾਵਟ ਖਾਤਰ, ਮਤਲਬ ਸੋਹਣੀਆਂ ਲੱਗਦੀਆਂ ਨੇ ਜੇ ਵਿਹੜੇ 'ਚ ਫਿਰਦੀਆਂ ਹੋਣ ਹਨਾ।
ਹਾਂਜੀ,
ਤੇ ਬਾਕੀ ਯਾਰ ਸੋਹਣੀ ਵਾਲੀ ਚੀਜ਼ ਹੀ ਹੈਗੀ, ਪੂਰੀ ਘੈਂਟ ਗੱਲਬਾਤ ਆ। ਦੇਖ ਕੇ ਅਗਲਾ ਹਨਾ ਇਹਨੂੰ ਕਹਿੰਦਾ ਨਹੀਂ ਵੀ ਇਹ ਭੇਡਾਂ ਹੋਣਗੀਆਂ, ਪਰ ਸੁਖਬੀਰ ਬਾਦਲ ਨੇ ਖੁਦ ਆਪਦੇ ਫਾਰਮ ਦੇ ਉੱਤੇ ਇਹੋ ਜਿਹੀਆਂ ਰੱਖੀਆਂ ਹੋਈਆਂ। ਬਈ ਕਿੰਨੇ ਕੀ ਮੁੱਲ ਮਾਲ ਆ ਇਹਨਾਂ ਦਾ, ਜੇ ਇਹਨਾਂ ਦਾ ਮਤਲਬ ਉਹ ਕਰਨਾ ਹੋਵੇ?
ਬੱਚੇ ਦਾ ਪੰਜਾਹ ਹਜ਼ਾਰ ਦਾ ਜੋੜਾ ਜੀ।
ਤੇ ਮੰਨ ਲਾ ਜੇ ਆਪਾਂ ਹੁਣ ਇਹ ਲੈਣੇ ਹੋਣ ਵੀ ਆ, ਲੱਖ ਰੁਪਏ ਦਾ ਜੋੜਾ ਦੋਨੇ।
ਇਹ ਲੱਖ ਰੁਪਏ ਦਾ ਜੋੜਾ ਜੀ। ਹਾਂਜੀ,
ਠੀਕ ਆ ਬਾਈ। ਤੇ ਬਾਈ ਬਹੁਤ ਘੈਂਟ ਚੀਜ਼ ਆ ਨਾ, ਪਹਿਲੀ ਵਾਰ ਆਪਾਂ ਇਹ ਚੀਜ਼ ਦੇਖੀ ਹੈਗੀ ਤੇ ਬਹੁਤ ਵਧੀਆ ਲੱਗਿਆ ਦੇਖ ਕੇ। ਤੇ ਫੈਂਸੀ ਖਾਤਰ ਜਿਹੜੀਆਂ ਆਪਾਂ ਰੱਖ ਸਕਦੇ ਹਾਂ ਫੈਂਸੀ, ਨਾ ਕਿ ਇਹ ਕਿਸੇ ਹੋਰ ਪਰਪਸ ਲਈ ਆ। ਤੇ ਬਹੁਤ ਵਧੀਆ ਚੀਜ਼ ਆ ਬਾਈ। ਇੱਕ ਵਾਰੀ ਨੰਬਰ ਫੇਰ ਬੋਲ ਦਿਓ ਤੇ ਆਪਣਾ ਏਰੀਆ ਬੋਲ ਦਿਓ ਕਿਹੜਾ ਹੈਗਾ।
ਅਠਾਨਵੇਂ ਪੰਜ ਤਰਵੰਜਾ ਤੇਰਾਂ ਜ਼ੀਰੋ ਜ਼ੀਰੋ ਅੱਠ, ਮੁਕਤਸਰ ਜ਼ਿਲ੍ਹਾ ਜੀ, ਬਰੀ ਵਾਲਾ ਪਿੰਡ ਹੈ ਜੀ।
ਤੇ ਬਾਈ ਆਪਣੇ ਠੀਕ ਆ ਬਾਈ, ਠੀਕ ਆ, ਓਕੇ ਬਾਈ।
ਹੋਰ ਯਾਰ ਥੋੜੀ ਛੋਟੀ ਕਰਾ ਦਿਓ।
ਲਓ ਵੀ ਬਾਈ ਜੀ, ਜਿਹੜੇ ਝੋਟੇ ਰੱਖਣੇ ਆ ਅੰਦਰ ਤੇ ਉਹ ਨੰਬਰ ਸੁਣ ਲਓ: ਚੌਂਹਠ ਦੋ ਸੌ ਉਨਾਹਠ ਉਣਾਹਠ, ਗਿਆਰਾਂ ਛਪੰਜਾ, ਦੋ ਸੌ ਪਝੱਤਰ, ਦੋ ਸੌ ਅਠਾਸੀ, ਬਾਰਾਂ ਇਕਹੱਤਰ, ਨੌ ਸੌ ਨੱਬੇ, ਗਿਆਰਾਂ ਜ਼ੀਰੋ ਅੱਠ, ਗਿਆਰਾਂ ਜ਼ੀਰੋ ਤਿੰਨ, ਅੱਠ ਸੌ ਪੈਂਹਠ, ਬਾਰਾਂ ਉਨੱਤੀ, ਬਾਰਾਂ ਚੁਰੰਜਾ।
ਹੈਲੋ, ਦੋ ਨੰਬਰ ਰਿੰਗ ਦੇ ਵਿੱਚ ਕੱਟਿਆਂ ਤੋਂ ਬਾਅਦ ਡਰਾਈ ਕੈਟਾਗਰੀ ਦੀਆਂ ਮੱਝਾਂ ਦਾ ਕੰਪੀਟੀਸ਼ਨ ਹੋਣਾ। ਨੀਲੀ ਰਾਵੀ, ਜਿੰਨੇ ਵੀਰ ਨੀਲੀ ਰਾਵੀ ਡਰਾਈ ਕੈਟਾਗਰੀ ਦੀਆਂ ਮੱਝਾਂ ਲੈ ਕੇ ਆਏ ਆ, ਦੋ ਨੰਬਰ ਰਿੰਗ ਦੇ ਵਿੱਚ ਪਹੁੰਚ ਜਾਓ ਜਲਦੀ ਤੋਂ ਜਲਦੀ। ਹੈਲੋ। ਮੁਕਾਬਲਾ ਸਮਾਪਤ ਹੋਣ ਵਾਲਾ ਹੀ ਹੈ ਥੋੜੇ ਮਿੰਟਾਂ ਵਿੱਚ। ਨੀਲੀ ਰਾਵੀ ਡਰਾਈ ਕੈਟਾਗਰੀ ਦੀਆਂ ਮੱਝਾਂ ਜੀ।
ਮੈਂ ਕਿਹਾ ਇਕੱਲਾ ਹੀ ਆਪਣਾ, ਇਹ ਤਾਂ ਚਾਰ ਸੌ ਅੱਸੀ ਤੂੰ ਲਿਖ ਦੇਣਾ ਸੀ ਉਦੋਂ ਮੈਂ ਕਾਟ।
ਜਗਜੀਤ ਕਹਿ ਕੇ ਗਿਆ ਮੈਨੂੰ ਹੁਣ ਵੀ।
ਬਾਈ ਮਿਲਾਉਂਦੇ ਆ ਤੁਹਾਨੂੰ ਸਿੰਗ ਬਣਾਉਣ ਵਾਲੇ ਬਾਈ ਨਾਲ। ਤੇ ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਹੈ?
ਪਿੰਡ ਆਪਣਾ ਕਿਰੋੜੀ है, जिला हिसार।
ਹਿਸਾਰ।
हाँ जी।
ਇਹ ਮੇਲਾ ਦੇਖਣ ਵਾਸਤੇ ਆਇਆ ਨਾਲ?
नहीं, मेले में, हर मेले में आते हैं हम काम करने के लिए।
ਹਰ ਮੇਲੇ ਤੇ ਹੁੰਦੇ ਹੋ?
हाँ जी, जो ये मिल्क ब्यूटिशन, जो ये जितने पशु है हम ये लोग तैयार करते हैं।
ਅੱਛਾ। ਅੱਛਾ, ਕਿੰਨੇ ਪੈਸੇ ਲੈਣਾ ਸਿੰਗ ਬਣਾਈ ਦੇ?
हजार।
ਹਜ਼ਾਰ ਰੁਪਇਆ?
हाँ हाँ।
ਪੰਦਰਾਂ ਮੈਂ ਤਾਂ ਬੋਲਦਾ ਤੂੰ ਮੰਗ ਲਿਆ।
हजार रुपया मैस कौन दे, हजार नहीं, पाँच पाँच लाख रुपये मांगे नहीं तो लोग।
ਅੱਛਾ, ਤੇ ਕਿੰਨੀ ਕੁ ਮਿਹਨਤ ਆਉਂਦੀ ਹੈ ਇਹਦੇ ਤੇ ਬਣਾਉਣ ਤੇ?
हाँ, बहुत सी चीज देखी जाओ सींग बनाने में भाई साहब, मेहनत भी बहुत हो है।
ਬਹੁਤ ਕੁਝ ਦੇਖਣਾ। ਕੀ ਕੀ ਦੇਖਣਾ, ਖਾਸੀਅਤ ਕੀ ਹੈ ਇਹਦੇ ਵਿੱਚ ਬਣਾਉਣ?
जैसे कि ये सींग देखो आप, उरली साइड कैमरा लेके।
ਹਾਂ, ਇਹ ਵਾਲਾ ਇਹ ਆ ਚੱਲ ਦਿਖਾ ਦਿਓ। ਹਾਂ ਹਾਂ,
हाँ देखो, इसके अंदर और इसके अंदर कितना फर्क है। अभी तक ये तैयार नहीं हुआ है।
ਇਹ ਹਜੇ ਤਿਆਰ ਨਹੀਂ ਹੋਇਆ, ਕੱਚਾ ਹੈ।
हाँ, कच्चा है।
ਇਹਨੂੰ ਆ ਆ ਚੀਜ਼ ਘਟ ਜੂ ਇਹਦੀ ਇੱਥੋਂ, ਹੂੰ,
नहीं, यह निकालने के बाद सींग बिल्कुल अडर हो जाएगा। अडर का मतलब खुला।
ਖੁੱਲਾ ਹੋ ਜਾਊਗਾ।
हाँ, खुला निकलना, ये बस यही रखना है, बिल्कुल रिंग सींग रखना है।
ਅੱਛਾ, ਸੋਹਣਾ ਲੱਗੂ, ਸਾਫ ਸੁਥਰਾ ਹੋ ਜੂ।
हाँ हाँ, और ये यहाँ से निकाल दिया ना तो उसके बाद अडर हो जाए, खुला खुला दिखने लग जाए, पशु की शो बिगड़ जाएगी।
ਠੀਕ। ਹਾਂ, ਇਹ ਤੋਂ ਬਾਅਦ ਰੇਗ ਮਾਰ ਮਾਰੇਗਾ ਇਹਦੇ ਤੇ?
हाँ, रेगमार भी, रेती भी।
ਅੱਛਾ, ਜੇ ਕਿਸੇ ਬਾਈ ਨੇ ਸਿੰਗ ਬਣਵਾਉਣੇ ਹੋਣ, ਤੇਰਾ ਮੋਬਾਈਲ ਨੰਬਰ ਬੋਲ।
मेरा मोबाइल नंबर है जी छियासी जीरो इकहत्तर दस सात सौ दो। कई बार अदर स्टेट में जहाँ दायर नंबर मिलने नहीं पाता, उस दूसरा नंबर है इक्यासी छह सौ सतासी पैंसठ नौ सौ बयालीस।
ਹਾਂ, ਤੇ ਨਾਂ ਕੀ ਆਪਣਾ?
सोनू है जी, किरोड़ी, जिला हिसार।
ਪਿੰਡ? ਅੱਛਾ, ਠੀਕ ਹੈ। ਲੈ ਬਾਈ ਨਾਲ ਸੰਪਰਕ ਕਰ ਲਿਓ। ਤੇ ਕਿਹੜੇ ਚਾਹਵਾਨ ਨੇ ਬਾਈ ਪਸ਼ੂਆਂ ਦੇ ਸਿੰਗ ਬਣਵਾਉਣ ਦੇ? ਸੀ ਹੈ ਛੇ ਫੁੱਟਾ ਮੇਰਾ ਕੱਦ ਹੈ, ਪੌਣੇ ਸੀ ਹੈ।
ਪੌਣੇ ਛੇ। ਹਾਂ, ਪੌਣੇ ਛੇ।
ਤੇ ਬੇਲ ਕਿੰਨੀ ਲੈ ਗਿਆ?
ਪੰਜ ਸੱਤ ਅੱਠ। ਫੇਰ ਸਾਢੇ ਨੌ
ਸਾਢੇ ਨੌ। ਠੀਕ।
ਹੈ। ਇਹਦਾ ਬੱਚਾ ਹੀ ਆ, ਚਾਰ ਦੰਦ, ਸਾਢੇ ਤਿੰਨ ਸਾਲ ਦੀ ਉਮਰ।
ਹੂੰ ਸਾਢੇ ਤਿੰਨ ਸਾਲ ਦੀ ਆ।
ਹਾਂ,
ਅੱਛਾ,
ਕਿਹੜੇ ਝੋਟੇ ਦਾ ਜੀ?
ਹਿਮਨਤੀ।
ਐਮਨ, ਵਾਹ ਜੀ ਵਾਹ,
ਐਮ ਉਨੱਤੀ ਦਾ।
ਹਾਂਜੀ ਹਾਂਜੀ।
ਕੀ ਬਾਤ, ਬਹੁਤ ਸੋਹਣਾ
ਮਾਂ ਬਾਈ ਅਸੀਂ ਚੋਈ ਨਹੀਂ, ਅਸੀਂ ਮਰਜ਼ੀ ਨਹੀਂ ਛੱਡਦਾ ਸੀ ਤੇ ਮਰਜ਼ੀ ਨਹੀਂ ਚੁੰਗਦੇ।
ਨਾਂ ਕੀ ਰੱਖਿਆ ਹੋਇਆ?
ਘਰੇ ਹੀ
ਹਿੰਦੁਸਤਾਨ।
ਹਿੰਦੁਸਤਾਨ।
ਬਹੁਤ ਚੰਗਾ, ਛੋਟਾ ਕੰਨੀ ਵਾਲਾ ਸਿੰਗ ਹੈ, ਬਹੁਤ ਚੰਗਾ ਦੁੱਧ ਕਢਾਊਗਾ ਬਹੁਤ ਮੱਝਾਂ ਦਾ। ਆ ਕੰਨੀ ਵਾਲਾ ਵੀ ਦੁੱਧ ਕਢਾਉਂਦਾ,
ਹਾਂ, ਇਹ ਗੱਲਾਂ ਦਾ ਫਰਕ ਪੈਂਦਾ।
ਆ ਕੰਨੀ ਵਾਲਾ ਵੀ ਦੁੱਧ ਕਢਾਉਂਦਾ। ਮੈਂ ਹਰਿਆਣੇ ਚੋਂ ਆ, ਮੈਂ ਸਾਡੇ ਕੰਨੀ ਵਾਲੀ ਮੱਝ ਵੱਧ ਵਿਕਦੀ ਹੈ, ਦੁੱਧ ਕੱਢਦੀ ਹੈ ਜ਼ਿਆਦਾ।
ਹਾਂ ਬਾਈ, ਹੈਗੀ ਆ। ਅਸੀਂ ਦੋ ਝੋਟੀਆਂ ਲੈ
ਮੇਰਾ ਜੀਂਦ ਜ਼ਿਲ੍ਹਾ, ਝੋਟਾ ਮੇਰਾ ਬਾਬਲ ਫਿਰੋ।
ਅਸੀਂ ਲੈ ਕੇ ਆਏ ਆ ਦੋ ਝੋਟੀਆਂ ਸੀ ਹਿਸਾਰ ਤੋਂ। ਸਹੀ ਗੱਲ ਆ,
ਤੁਸੀਂ ਕੀ ਲੈ ਕੇ ਆਏ ਹੋ?
ਸੋਲਾਂ ਸੋਲਾਂ ਲੀਟਰ, ਅਠਾਰਾਂ
ਝੋਟੇ ਲੈ ਕੇ ਆਏ, ਮੱਝਾਂ
ਉਹ ਵਾਲਾ
ਅਠਾਰਾਂ ਲੀਟਰ।
ਵੀ ਲੈ ਕੇ ਆਏ, ਝੋਟੇ ਵੀ ਲੈ ਕੇ ਆਏ, ਕੱਟੇ ਕੱਟੇ ਵੀ ਲੈ ਕੇ ਆਏ, ਰਿੰਗ ਚ ਵੀ
ਰੰਗ ਚ ਕਿਆ ਪਾਏ ਨੇ?
ਤਿੰਨ ਚਾਰ ਨੇ ਜੀ ਕੱਟੇ।
ਤਿੰਨ ਚਾਰ ਪਾਏ ਨੇ।
ਬਿਊਟੀ, ਮਿਲਕ ਬਿਊਟੀ ਚ ਪਾਵਾਂਗੇ, ਡਰਾਈ ਚ ਵੀ ਪਾਵਾਂਗੇ।
ਅੱਛਾ, ਤੇ ਕਲ ਉੱਥੇ ਗਏ ਸੀ ਪੁਸ਼ਕਰ?
ਗਰਮ ਨਹੀਂ ਹੋਣਾ, ਗਰਮ ਹੋ ਗਏ ਤਾਂ
ਸਾਰੇ ਮੇਲੇ ਲਾਉਣੇ ਆ, ਘੋੜੀਆਂ ਦੇ ਵੀ ਲਾਉਣੇ ਆ।
ਤੇ ਹੁਣ ਇਹ ਕਦੋਂ ਆਇਆ ਕੁਰੂਕਸ਼ੇਤਰ, ਕਦੋਂ ਆ ਰਿਹਾ?
ਅੱਗੇ ਆਊਗਾ ਜੀ ਹੁਣ ਅਗਲੇ ਮਹੀਨੇ, ਇਹ ਜਨਵਰੀ ਜਨਵਰੀ ਚ ਆਉਂਦੇ ਨੇ, ਦਸੰਬਰ ਦੇ ਐਂਡ ਚ ਦਿਨਾ ਜੀ ਮੈਂ।
ਬਾਈ ਆਪਦਾ ਐਡਰੈਸ ਦੇ ਦਿਓ ਜੀ, ਕੱਟ ਦਿਓ ਜੀ।
ਕਿੱਥੇ ਆਪਣਾ
ਸਾਡਾ ਜੀ ਉੱਥੇ ਆ ਗੇਟ ਦੇ ਮੂਹਰੇ ਨੌ ਨੰਬਰ ਤੋਂ।
ਨੌ ਨੰਬਰ? ਮੈਂ ਆਉਣਾ ਇੱਥੇ ਹੀ ਹੋ ਤੁਸੀਂ ਦੋ ਦਿਨ,
ਇੱਥੇ ਹੀ ਆ ਤਿੰਨ ਚਾਰ ਦਿਨ। ਅਸੀਂ ਤਾਂ ਨਵੇੜ ਕੇ ਜਾਂਦੇ ਹੁੰਦੇ ਆ ਘਰੇ, ਸਾਡੀ ਘਰ ਦੀ ਆ ਲੋੜ।
ਬਸ ਤਿੰਨ ਚਾਰ ਦਿਨ ਇੱਥੇ ਆ, ਆਪਾਂ ਵੀ ਨਿਬੇੜ ਕੇ ਜਾਵਾਂਗੇ। ਇਹ ਲੈ ਕੇ ਆਇਆ, ਮੱਝਾਂ ਵੀ ਲੈ ਕੇ ਆਇਆ ਮੈਂ, ਇਹ ਤੋਂ ਸੂਈਆਂ ਕੱਟੀਆਂ ਕੁੱਟੀਆਂ ਵੀ ਨੇ, ਚਵਾਈ ਵਾਲੀਆਂ ਵੀ ਨੇ।
ਹਾਂ, ਘਰ ਦੇ ਯਾਰ ਠੀਕ ਆ, ਘਰ ਦੇ ਅਸੀਂ ਦੱਸਦੇ ਆ ਕੰਮ ਘਰਦਿਆਂ ਨੂੰ ਵੀ ਆਹ ਕਰਕੇ ਆਹ ਕਰਕੇ ਆਹ ਕਰਕੇ, ਉਹ ਆਖਦੇ ਤੁਸੀਂ ਰੌਲਾ ਪਾਉਣੇ ਆ ਤੇ ਅਸੀਂ
ਇਹ ਹਿੰਦ ਇਹਦਾ ਨਾਂ ਹਿੰਦੁਸਤਾਨ ਆ ਕਹਿੰਦਾ।
ਨਾਮ ਕੀ ਹੈ? ਹਿੰਦੁਸਤਾਨ। ਹਾਂ
ਪੌਣੇ ਛੇ ਫੁੱਟ ਇਹਦੀ ਹਾਈਟ ਹੈ ਤੇ ਸੱਤ ਪਤਾ ਨਹੀਂ ਲੰਬਾਈ ਦੱਸਿਆ ਨੇ।
ਹਾਂ ਹਾਂ।
ਤੇ ਕਹਿੰਦਾ ਜੀ ਬਣਾਓ, ਮੈਂ ਕਿਹਾ ਬਣਾਉਂਦੇ ਆ, ਖੜ ਜਾ। ਤੇ ਉੱਥੇ ਕਹਿੰਦਾ ਇਹਦੇ ਛਾਤੀ ਸਰਟੀਫਿਕੇਟ ਵੀ ਨੇ ਉੱਥੇ ਤੰਬੂ ਚ, ਪੰਜ ਨੰਬਰ ਤੰਬੂ ਆ, ਉੱਥੇ ਮੈਨੂੰ ਉਹ ਮਿਲਿਆ ਵੀ ਇਹ ਪਹਿਲਾਂ ਆਉਂਦੇ ਹੋਏ ਨੂੰ।
ਕਿਹੜੀ ਜਗ੍ਹਾ ਤੋਂ ਆਏ ਆ?
ਤੈਨੂੰ ਉਧਰੋਂ ਮਿਲਿਆ ਹੋਊਗਾ।
ਹਾਂ, ਉਹ ਇਹ ਇਹ ਮੈਨੂੰ ਮੰਡੀ ਤੇ ਮਿਲਿਆ ਕਿਤੇ ਬਾਈ, ਇਹ ਇਹਨੇ ਮੈਨੂੰ ਸਿਆਣ ਲਿਆ।
ਹਾਂ, ਤੂੰ ਜਦੋਂ ਫੋਨ ਲਾਇਆ ਸੀ ਵਿੱਚ ਬੋਲੀ ਜਾਂਦਾ ਸੀ ਨਾ।
ਹਾਂ, ਇਹੀ ਸੀ ਇਸ ਬਾਈ ਨਾਲ
ਇਹਨੂੰ ਇੱਥੇ ਸੱਦ ਕੇ ਤੇ ਆ ਜਾ, ਬਣਾਉਣੇ ਵੀਡੀਓ ਤੇਰੇ ਸੱਦ ਇਹਨੂੰ, ਆਹ ਰੀਲ ਬਣਾਵਾਂਗੇ।
ਹੈ ਉੱਥੇ।
ਹੁਣ ਮਾਈਕ ਦਾ ਬੰਦ, ਹੁਣ ਤਾਂ ਬਣਾਈ ਵੀ ਜਾਊਗੀ।
ਹੋਰ ਆਉਣਾ ਹੁਣ ਤਾਂ ਬਣਾਈ ਵੀ ਜਾਊ ਮੈਂ ਜਿਹਾ ਬੰਦਾ।
ਆ ਜਾਓ ਬਾਈ, ਫਿਰ ਮੈਂ ਇੱਕ ਬੰਦਾ ਹੁਣ ਬਣਾ ਲਈਏ
ਮੇਰੀ ਅੱਜ ਖਾਧੀ ਖੁੱਦੀ ਨਹੀਂ।
ਹੈ।
ਖਾ ਕੇ ਤਾਂ ਹੁਣ ਕਿਲੋ ਨਾਰ ਲਿਆ ਕੇ ਰੱਖ ਬਾਈ, ਹੁਣ ਦੇਣੀ ਪੈਂਦੇ ਚਮਚਾ।
ਹੋਰ ਯਾਰ ਮਾੜਾ ਜਿਹਾ ਟਾਈਮ 'ਚ ਹੋ ਜਾ।
ਦਸ ਦਸ ਹੀ ਲੈ ਆਉਂਦੇ।